ਚੰਬੀ ਘੋੜੀ। ਜੇ ਆਪਾਂ ਇਹਦੀ ਹਾਈਟ ਦੀ ਗੱਲ ਕਰੀਏ ਤਾਂ ਹਾਈਟ ਇਹਦੀ ਮਾਲਕ ਵੀਰਾਂ ਨੇ 58 ਪਲੱਸ ਦੱਸੀ ਹੈ। ਬਾਕੀ ਮੌਕੇ ਤੇ ਘੋੜੀ ਇਹ ਖਾਲੀ ਹੈ ਜੀ, ਅੰਦਰ ਦੀ ਸਾਫ਼ ਹੈ। ਤੇ ਜੇ ਆਪਾਂ ਪਹਿਲਾਂ ਇਹਨੇ ਨੁਕਰਾ ਬੱਚਾ ਦਿੱਤਾ ਜੀ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 75,000 ਰੁਪਈਆ। ਬਾਲ ਭੌਰੀਆਂ ਦੀ ਬਿਲਕੁਲ ਸਾਫ਼ ਹੈ, ਨੀਲੀ ਚੰਬੀ ਘੋੜੀ ਆ, 58 ਪਲੱਸ ਇਹਦੀ ਹਾਈਟ ਆ। ਮੌਕੇ ਤੇ ਮਾਣ ਤਾਨ ਹੋ ਜੂ। ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 75,000 ਰੁਪਈਆ। ਪਹਿਲਾਂ ਨੁਕਰਾ ਬੱਚਾ ਦਿੱਤਾ, ਮੌਕੇ ਤੇ ਖਾਲੀ ਹੈ, ਅੰਦਰ ਦੀ ਸਾਫ਼ ਆ, 5 ਸਾਲ ਉਮਰ ਹੈ। ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਇਹਦੇ ਬਾਰੇ ਗੱਲਬਾਤ ਕਰ ਸਕਦਾ। ਬਾਕੀ ਆਪਣੇ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਜੀ ਤੇ ਵੀਡੀਓ ਨੂੰ ਵੀ ਕਰ ਦਿਓ ਲਾਈਕ। ਬਾਕੀ ਨਖਰਾ ਨੁਖਰਾ ਕਰੰਟ ਕਰੰਟ ਪੂਰਾ ਵਸੇਰੀ 'ਚ। ਬਾਕੀ ਤੁਸੀਂ ਵੀਡੀਓ ਦੇ ਅੰਦਰ ਦੇਖ ਸਕਦੇ ਹੋ, ਬਾਡੀ ਬਣਤਰ ਬੜਾ ਮਜ਼ਬੂਤ ਹੈ ਵਸੇਰੀ ਦਾ, ਘੋੜੀ ਦਾ, ਤੇ ਕੰਨਾਂ ਕੁੰਨਾਂ ਦੀ ਵੀ ਸ਼ੌਕੀਨ ਹੈ। ਬਾਕੀ ਪਤਲਾ ਫੇਸ ਹੈ ਘੋੜੀ ਦਾ, ਦੇਖ ਸਕਦੇ ਹੋ ਤੁਸੀਂ ਵੀਡੀਓ ਦੇ ਅੰਦਰ। 58 ਪਲੱਸ ਇਹਦੀ ਹਾਈਟ ਹੈ, ਮੌਕੇ ਤੇ ਖਾਲੀ ਹੈ, ਅੰਦਰ ਦੀ ਸਾਫ਼ ਹੈ, 5 ਸਾਲ ਇਹਦੀ ਉਮਰ ਹੈ। ਬਾਕੀ ਜੇ ਕਿਸੇ ਨੂੰ ਆਉਂਦੀ ਹੈ ਪਸੰਦ ਤਾਂ ਕਰ ਲਿਓ ਗੱਲਬਾਤ। ਇਹ ਇੱਕੇ ਘਰੇ ਖੜੀਆਂ ਨੇ ਦੋਵੇਂ ਜੀ। ਅੱਗੇ ਆਪਣੇ ਲਵੇ ਹੈਗੀ ਹੈ ਇਹ ਵਸੇਰੀ, ਇਹ ਜੈਡ ਬਲੈਕ ਵਸੇਰੀ ਹੈ ਜੀ। ਇਹਦੀ ਉਮਰ ਹੈਗੀ ਹੈ 24 ਮਹੀਨੇ, 59 ਪਲੱਸ ਇਹਦੀ ਹਾਈਟ ਹੈ। ਬਾਕੀ ਇਹ ਘੋੜੇ ਦੀ ਇਹ ਬੱਚੀ ਹੈ ਜੀ, ਘੋੜੇ ਦਾ ਨਾਮ ਹੈਗਾ ਨਵਾਬ, ਇਹ ਵੀ ਜੈਡ ਬਲੈਕ ਹੈ ਜੀ। ਬਾਕੀ 24 ਮਹੀਨੇ ਵਸੇਰੀ ਦੀ ਉਮਰ ਹੈ ਤੇ 59 ਪਲੱਸ ਵਸੇਰੀ ਦੀ ਹਾਈਟ ਆ। ਆਉਣ ਵਾਲੇ ਟਾਈਮ 'ਚ ਚੰਗਾ ਕੱਦ ਕਾਠ ਕਰੂਗੀ। ਤੇ ਮੁੱਲ ਇਹਦਾ ਮਾਲਕ ਵੀਰ ਕਰਦੇ ਜੀ 2,50,000 ਰੁਪਈਆ। ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਤੁਸੀਂ ਵਸੇਰੀ ਦੇਖ ਸਕਦੇ ਹੋ, ਕੰਨਾਂ ਕੁੰਨਾਂ ਦੀ ਸ਼ੌਕੀਨ ਆ, ਬਾਡੀ ਬਣਤਰ ਵੀ ਮਜ਼ਬੂਤ ਹੈ ਵਸੇਰੀ ਦਾ। ਬਾਕੀ ਜੇ ਕਿਸੇ ਨੇ ਕਰਨਾ ਆਪਦਾ ਜਾਨਵਰ ਸੇਲ ਜੀ ਤਾਂ ਲਾਸਟ ਤੇ ਆਪਣਾ ਨੰਬਰ ਚੱਲ ਰਿਹਾ, ਆਪਾਂ ਨੂੰ ਫੋਟੋ ਵੀਡੀਓ ਭੇਜ ਕੇ ਆਪਣਾ ਜਾਨਵਰ ਸੇਲ ਕਰਾ ਸਕਦਾ। ਤੇ ਜੇ ਕਿਸੇ ਨੂੰ ਇਹ ਪਸੰਦ ਆਉਂਦੀ ਹੈ ਤਾਂ ਮਾਲਕਾਂ ਦਾ ਨੰਬਰ ਚੱਲ ਰਿਹਾ, ਗੱਲਬਾਤ ਕਰ ਸਕਦਾ। ਮਿਲਾਂਗੇ ਹੋਰ ਵੀਡੀਓ 'ਚ।